ਬਲਵੀਰੋ ਕਹਾਣੀ ਕਰਦੀ ਮਿੰਤਾਂ ਮਰ ਜਾਣੀ, ਸੁੱਚੇ ਦੇ ਫੜਕਣ ਢੋਲੇ ਮੋਢੇ ਤੇ ਬੰਦੇ ਖਾਣੀ। ਅੰਤ ਵੇਲਾ ਆ ਗਿਆ ਸੀ ਕੁੱਕਰ ਦੀ ਮਸ਼ੂਕ ਦਾ, ਵੇਖੀ ਕਿਤੇ ਦੱਬਦੀ ਨਾ, ਹੋ ਵੇਖੀ ਕਿਤੇ ਦੱਬਦੀ ਨਾ ਕੋੜਾ ਵੇ ਬੰਦੂਖ ਦਾ, ਸੁੱਚਿਆ ਵੇ ਦੱਬਦੀ ਨਾ ਕੋੜਾ ਵੇ ਬੰਦੂਖ ਦਾ।
ਬਾਈਕ 'ਤੇ ਤੇਲ ਪਾਉਣ ਨੂੰ ਵੀ ਪੈਸੇ ਹੈ ਨਹੀਂ ਸੀ ਅਤੇ ਜਦੋਂ ਡੈਡੀ ਕਹਿੰਦੇ ਵੀ ਚੱਲ ਮੈਂ ਤੈਨੂੰ ਲੈ ਕੇ ਜਾਣਾ। ਫਿਲਹਾਲ ਕਾਫੀ ਸ਼ੋਅ ਲੱਗ ਗਏ ਭਾਜੀ ਮੇਰੇ, ਜਿੱਦਾਂ ਲਾਈਵ ਜਾਗਰਣ ਹੋ ਗਿਆ, ਮਹਿਫਲ ਹੋ ਗਈ, ਕਾਫੀ ਸ਼ੋਅ ਲੱਗ ਗਏ। ਕੁਕਿੰਗ ਦਾ ਕਰਦੇ ਆ, ਜਿੱਦਾਂ ਹਲਵਾਈ ਦਾ ਕਹਿੰਦੇ ਆਪਾਂ, ਬਸ ਉੱਦਾਂ ਹੀ ਮਿਹਨਤ ਕਰਦੇ ਆ ਉਹ ਵੀ। ਮੈਨੂੰ ਕੁਛ ਬਣਾਉਣ ਦੀ ਖਾਤਰ ਹੀ ਮਿਹਨਤ ਕਰਦਾ ਵੀ ਮੇਰੀ ਬੇਟੀ ਅਗਾਂਹ ਵਧੇ, ਪਰ ਮੈਂ ਵੀ ਡੋਲਦੀ ਨਹੀਂ, ਮੈਨੂੰ ਇੱਦਾਂ ਵੀ ਮੈਂ ਮਿਹਨਤ ਕਰਾਂ, ਮੈਂ ਅੱਗੇ ਜਾਵਾਂ।
ਉਹ ਸੋਨਾ ਹੀਰੇ ਸ਼ੋਹਰਤ ਦੀ ਅਜਮਾਇਸ਼ ਨਹੀਂ ਕਰਦੀ, ਉਹ ਹੋਰਾਂ ਵਾਂਗੂ ਸਜਣਾ ਕੋਈ ਫਰਮਾਇਸ਼ ਨਹੀਂ ਕਰਦੀ। ਹੋ ਮੈਂ ਕੀ ਦੇਣਾ ਸਭ ਕੁਝ ਹੀ ਤਾਂ ਤੇਰਾ, ਹੋ ਆਪਣੇ ਦਿਲ ਚੋਂ ਨਾਮ ਤੇਰਾ ਗੁਮਨਾਮ ਨਹੀਂ ਕੀਤਾ। ਹੋ ਮੈਂ ਤੇ ਮੇਰੀ ਜਾਨ ਨਿਸ਼ਾਵਰ ਦੋਵੇਂ ਤੇਰੇ ਤੋਂ, ਫੇਰ ਨਾ ਆਖੀਂ ਸੱਜਣਾ ਕੁਝ ਕੁਰਬਾਨ ਨਹੀਂ ਕੀਤਾ।
ਦਿੱਕਤ ਤਾਂ ਬਹੁਤ ਆਉਂਦੀ ਹੈ ਭਾਜੀ। ਹੁਣ ਦੇਖੋ, ਕਈ ਵਾਰ ਤਾਂ ਕਈ ਘਰ ਦਾ ਸਿਲੰਡਰ ਵੀ ਖਤਮ ਹੋ ਜਾਂਦਾ ਵਾ, ਹੈ ਨਾ। ਵੀ ਮੈਂ ਸ਼ੋਅ ਵਗੈਰਾ ਕਰਦੀ ਹਾਂ, ਮੈਨੂੰ ਸਾਰਾ ਕੁਛ ਕਰਨਾ ਪੈਂਦਾ ਵਾ, ਡੈਡ ਕਰਦੇ ਆ। ਚਲੋ ਮੰਮੀ ਤਾਂ ਘਰ ਰਹਿੰਦੇ ਆ, ਹੈ ਨਾ, ਉਹਨਾਂ ਨੂੰ ਆਪਾਂ ਕਹਿ ਵੀ ਨਹੀਂ ਸਕਦੇ, ਡੈਡੀ ਕੰਮ ਕਰ ਲੈਂਦੇ ਆ। ਅਤੇ ਮੇਰਾ ਜਾਗਰਣ ਲਾ ਕੇ ਚਲੋ ਪੈਸੇ ਆ ਜਾਂਦੇ ਆ, ਜਾਂ ਮੈਂ ਮਹਿਫਲ 'ਤੇ ਜਾਂਦੀ ਹਾਂ ਉਦੋਂ ਪੈਸੇ ਆ ਜਾਂਦੇ, ਇੱਦਾਂ ਹੀ ਗੁਜ਼ਾਰਾ ਹੁੰਦਾ। ਮੇਰਾ ਨਾਂ ਜੀ ਤਾਨੀਆ।
ਕਿੰਨੇ ਟਾਈਮ ਤੋਂ ਜਿਹੜੀ ਤੁਸੀਂ ਸਿੰਗਿੰਗ ਕਰਦੇ?
ਟਾਈਮ ਤਾਂ ਫਿਲਹਾਲ ਮੈਨੂੰ ਪੰਜ ਛੇ ਸਾਲ ਹੋ ਗਏ ਸਿੰਗਿੰਗ ਕਰਦੇ ਨੂੰ। ਮੁਸ਼ਕਿਲਾਂ ਤਾਂ ਮੈਨੂੰ ਹਜੇ ਤੱਕ ਵੀ ਆ ਰਹੀਆਂ ਗਾ, ਬਹੁਤ ਹੀ ਜ਼ਿਆਦਾ, ਯਾਨੀ ਟਫ ਆ ਮੇਰੀ ਲਾਈਫ ਹਜੇ ਵੀ। ਤਾਂ ਮੇਰੇ ਬ੍ਰਦਰ ਸੀਗੇ, ਪਾਪਾ ਉਹਨਾਂ ਨੂੰ ਸਿਖਾਉਂਦੇ ਹੁੰਦੇ ਸੀਗੇ ਅਤੇ ਬ੍ਰਦਰ ਤੋਂ ਚਲੋ ਨਹੀਂ ਗਾਇਆ ਗਿਆ, ਹੈ ਨਾ, ਫਿਰ ਉਹ ਮੈਨੂੰ ਸਿਖਾਉਣ ਲੱਗ ਗਏ ਵੀ ਤੂੰ ਗਾਣਾ ਗਾ ਅੱਗੇ। ਮੈਂ ਕਿਹਾ ਚਲੋ ਮੈਂ ਵੀ ਫਿਰ ਅੱਗੇ ਵਧੂੰਗੀ, ਕੁਛ ਲਾਈਫ 'ਚ ਮੈਂ ਵੀ ਕਰ ਸਕਦੀ ਹਾਂ। ਉਹਨਾਂ ਨੂੰ ਮੇਰੀ ਆਵਾਜ਼ ਵਧੀਆ ਲੱਗੀ, ਫਿਰ ਮੇਰੇ ਸ਼ੋਅ ਵਗੈਰਾ ਲਗਾਉਂਦੇ ਰਹੇ, ਰਿਆਜ਼ ਵਗੈਰਾ ਕਰਦੇ ਰਹੇ। ਕੋਈ ਟਾਈਮ ਨਹੀਂ ਭਾਜੀ, ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਛੋਟੀ ਜਿਹੀ ਸੀ, ਮੇਰੀ ਫਿਲਹਾਲ ਪੰਦਰਾਂ ਕੁ ਸਾਲ ਏਜ ਹੋਊਗੀ, ਜਦੋਂ ਮੇਰੇ ਪਾਪਾ ਮੈਨੂੰ ਬਾਈਕ 'ਤੇ ਲੈ ਕੇ ਗਏ ਸੀਗੇ ਅਤੇ ਬਾਈਕ 'ਤੇ ਤੇਲ ਪਾਉਣ ਨੂੰ ਵੀ ਪੈਸੇ ਹੈ ਨਹੀਂ ਸੀ। ਅਤੇ ਜਦੋਂ ਡੈਡੀ ਕਹਿੰਦੇ ਵੀ ਤੈਨੂੰ ਅਸੀਂ ਮੈਂ ਸ਼ੋਅ 'ਤੇ ਲੈ ਕੇ ਜਾਣਾ, ਮੈਂ ਕਿਹਾ ਪਾਪਾ ਕਿਵੇਂ ਜਾਵਾਂਗੇ, ਕੀ ਕਰਾਂਗੇ, ਹੈ ਨਾ। ਅਤੇ ਮੇਰੇ ਪਾਪਾ ਨੇ ਫਿਰ ਕਿਸੇ ਤੋਂ ਪੈਸੇ ਫੜੇ, ਤੁਹਾਨੂੰ ਪਤਾ ਹੀ ਆ ਮੋ ਬਾਈਕ 'ਚ ਤਾਂ ਇੰਨਾ ਤੇਲ ਵੀ ਨਹੀਂ ਪੈਂਦਾ। ਚਲੋ ਜਿੰਨੇ ਵੀ ਸੀਗੇ ਉਹਨਾਂ ਨੇ ਕੰਮ ਕਰਿਆ, ਕੰਮ ਜਿੱਥੇ ਕਰਿਆ ਸੀ ਉਹਨਾਂ ਤੋਂ ਪੈਸੇ ਫੜੇ ਵੀ ਮੈਂ ਆਪਦੀ ਗੁੜੀਆ ਨੂੰ ਲੈ ਕੇ ਜਾਣਾ ਗਾ। ਫਿਰ ਮੇਰੇ ਉਹਨਾਂ ਨੇ ਸ਼ੋਅ ਲਵਾਇਆ। ਫਿਲਹਾਲ ਕਾਫੀ ਸ਼ੋਅ ਲੱਗ ਗਏ ਭਾਜੀ ਮੇਰੇ, ਜਿੱਦਾਂ ਲਾਈਵ ਜਾਗਰਣ ਹੋ ਗਿਆ, ਮਹਿਫਲ ਹੋ ਗਈ, ਕਾਫੀ ਸ਼ੋਅ ਲੱਗ ਗਏ ਮੇਰੇ।
ਫਾਦਰ ਸਾਹਿਬ ਕੀ ਕਰਦੇ?
ਫਾਦਰ ਸਾਹਿਬ ਕੁਕਿੰਗ ਦਾ ਕਰਦੇ ਆ, ਜਿੱਦਾਂ ਹਲਵਾਈ ਦਾ ਕਹਿੰਦੇ ਆ ਆਪਾਂ, ਬਸ ਉੱਦਾਂ ਹੀ ਮਿਹਨਤ ਕਰਦੇ ਆ ਉਹ ਵੀ। ਮੈਨੂੰ ਕੁਛ ਬਣਾਉਣ ਦੀ ਖਾਤਰ ਹੀ ਮਿਹਨਤ ਕਰਦਾ ਵੀ ਮੇਰੀ ਬੇਟੀ ਅਗਾਂਹ ਵਧੇ, ਪਰ ਮੈਂ ਵੀ ਡੋਲਦੀ ਨਹੀਂ, ਮੈਨੂੰ ਇੱਦਾਂ ਵੀ ਮੈਂ ਮਿਹਨਤ ਕਰਾਂ, ਮੈਂ ਅੱਗੇ ਜਾਵਾਂ। ਦਿੱਕਤ ਤਾਂ ਬਹੁਤ ਆਉਂਦੀ ਹੈ ਭਾਅ ਜੀ। ਹੁਣ ਦੇਖੋ, ਕਈ ਵਾਰ ਤਾਂ ਕਈ ਘਰ ਦਾ ਸਿਲੰਡਰ ਵੀ ਖਤਮ ਹੋ ਜਾਂਦਾ ਗਾ, ਹੈ ਨਾ। ਵੀ ਮੈਂ ਸ਼ੋਅ ਵਗੈਰਾ ਕਰਦੀ ਹਾਂ, ਮੈਨੂੰ ਸਾਰਾ ਕੁਛ ਕਰਨਾ ਪੈਂਦਾ ਗਾ, ਡੈਡ ਕਰਦੇ ਆ। ਚਲੋ ਮੰਮੀ ਤਾਂ ਘਰ ਰਹਿੰਦੇ ਹੈ ਨਾ, ਉਹਨਾਂ ਨੂੰ ਆਪਾਂ ਕਹਿ ਵੀ ਨਹੀਂ ਸਕਦੇ, ਡੈਡੀ ਕੰਮ ਕਰ ਲੈਂਦੇ ਆ। ਅਤੇ ਮੇਰਾ ਜਾਗਰਣ ਲਾ ਕੇ ਚਲੋ ਪੈਸੇ ਆ ਜਾਂਦੇ ਆ, ਜਾਂ ਮੈਂ ਮਹਿਫਲ 'ਤੇ ਜਾਂਦੀ ਹਾਂ ਉਦੋਂ ਪੈਸੇ ਆ ਜਾਂਦੇ, ਇੱਦਾਂ ਹੀ ਗੁਜ਼ਾਰਾ ਹੁੰਦਾ।
ਟਰੈਕ ਵਗੈਰਾ ਵੀ ਆਇਆ ਸੀ?
ਹਾਂਜੀ, ਮੇਰਾ ਸਿੰਗਲ ਟਰੈਕ ਆਇਆ।
ਦੋ ਬੋਲ ਸੁਣਾਓ।
ਹਾਂਜੀ, ਮੈਂ ਸੁਣਾ ਦਿੰਦੀ।
ਹੂੰ ਉਹ ਸੋਹਣਾ ਹੀਰੇ ਸ਼ੋਹਰਤ ਦੀ ਅਜਮਾਇਸ਼ ਨਹੀਂ ਕਰਦੀ, ਉਹ ਹੋਰਾਂ ਵਾਂਗੂ ਸਜਣਾ ਕੋਈ ਫਰਮਾਇਸ਼ ਨਹੀਂ ਕਰਦੀ। ਹੋ ਮੈਂ ਕੀ ਦੇਣਾ ਸਭ ਕੁਝ ਹੀ ਤਾਂ ਤੇਰਾ, ਹੋ ਆਪਣੇ ਦਿਲ ਚੋਂ ਨਾਮ ਤੇਰਾ ਗੁਮਨਾਮ ਨਹੀਂ ਕੀਤਾ। ਹੋ ਮੈਂ ਤੇ ਮੇਰੀ ਜਾਨ ਨਿਸ਼ਾਵਰ ਦੋਵੇਂ ਤੇਰੇ ਤੋਂ, ਫੇਰ ਨਾ ਆਖੀਂ ਸੱਜਣਾ ਕੁਝ ਕੁਰਬਾਨ ਨਹੀਂ ਕੀਤਾ। ਹੋ ਮੈਂ ਤੇ ਮੇਰੀ ਜਾਨ ਨਿਸ਼ਾਵਰ ਦੋਵੇਂ ਤੇਰੇ ਤੋਂ, ਫੇਰ ਨਾ ਆਖੀਂ ਸੱਜਣਾ ਕੁਝ ਕੁਰਬਾਨ ਨਹੀਂ ਕੀਤਾ।
ਹੁਣ ਕਿੱਦਾਂ ਦੀ ਕੰਡੀਸ਼ਨ ਆ ਘਰ ਦੇ ਵਿੱਚ ਤੁਹਾਡੀ?
ਹੁਣ ਫਿਲਹਾਲ ਮੈਂ ਤੁਹਾਨੂੰ ਦੱਸਿਆ ਭਾਜੀ ਪਹਿਲਾਂ ਵੀ ਵੀ ਸ਼ੋਅ ਵਗੈਰਾ ਮੈਂ ਕਰਦੀ ਹਾਂ, ਵੀ ਥੋੜ੍ਹਾ ਮੋਟਾ ਚੱਲ ਰਿਹਾ ਗਾ। ਕਈ ਵਾਰ ਤਾਂ ਵੀ ਇੰਨਾ ਕੁ ਜ਼ਿਆਦਾ ਡਿਪਰੈਸ਼ਨ ਹੋ ਜਾਂਦਾ ਵੀ ਮੈਂ ਆਪਦੇ ਆਪ ਨੂੰ ਖੁਦ ਨੂੰ ਭੁੱਲ ਜਾਂਦੀ ਹਾਂ, ਵੀ ਡਿਪਰੈਸ਼ਨ ਹੀ ਇੰਨਾ ਹੋ ਜਾਂਦਾ ਗਾ। ਹੋ ਜਾਂਦੀਆਂ ਘਰ ਦੀਆਂ ਮਜਬੂਰੀਆਂ ਹੋ ਜਾਂਦੀਆਂ, ਹੁਣ ਕੀ ਕਰ ਸਕਦੇ, ਬਸ ਇੱਕ ਰੱਬ 'ਤੇ ਆਸਰਾ ਗਾ।
ਰਿਹਰਸਲ ਨੂੰ ਕਿੰਨਾ ਟਾਈਮ ਦਿੰਦੇ?
ਰਿਹਰਸਲ ਨੂੰ ਮੇਰੇ ਪਾਪਾ ਮੈਨੂੰ ਦੋ ਘੰਟੇ ਪੂਰਾ ਟਾਈਮ ਦਿੰਦੇ ਆ, ਉਸ ਤੋਂ ਬਾਅਦ ਮੈਂ ਫੈਮਿਲੀ ਦੇ ਵਿੱਚ ਘਰ ਦੇ ਕੰਮ ਬਸ ਕਰਨ ਲੱਗ ਜਾਂਦੀ ਹਾਂ। ਹਾਲ ਮੈਂ ਤੁਹਾਨੂੰ ਦੱਸਦੀ ਹਾਂ, ਕਈ ਵਾਰ ਜੇ ਸ਼ੋਅ ਵਗੈਰਾ ਹੁੰਦਾ ਜਾਂ ਕਿਤੇ ਵੀ ਲਾ ਲਓ, ਤਾਂ ਸਾਨੂੰ ਟਾਈਮ ਲੈਣਾ ਪੈਂਦਾ ਅੱਗੇ ਜਾ ਕੇ ਵੀ ਮੈਨੂੰ ਟਾਈਮ ਦੇ ਦਿਓ, ਚਲੋ ਹੈ ਨਾ, ਵੀ ਮੈਂ ਕੁਛ ਆਪਦੀ ਜਾਂ ਮੈਂ ਆਪਦੀ ਕਲਾ ਦਿਖਾ ਦੂੰਗੀ, ਹੈ ਨਾ, ਵੀ ਲੋਕ ਪਸੰਦ ਕਰਨ ਲੱਗ ਜਾਂਦੇ ਆ। ਕਈ ਵਾਰ ਟਾਈਮ ਮਿਲਦਾ ਵੀ ਨਹੀਂ ਹੁੰਦਾ ਗਾ ਅਤੇ ਵੀ ਬੜਾ ਮਨ ਦੁਖੀ ਹੁੰਦਾ ਹੈ ਨਾ, ਜਦੋਂ ਵੱਡੇ ਵੱਡੇ ਸਿੰਗਰਾਂ ਨੂੰ ਅਸੀਂ ਦੇਖਦੇ ਹਾਂ ਵੀ ਮੈਂ ਵੀ ਇੱਦਾਂ ਹੋਵਾਂ, ਹੈ ਨਾ, ਵੀ ਮਨ ਦੁਖੀ ਹੋ ਜਾਂਦਾ ਗਾ।
ਨਿਰਾਸ਼ ਹੋ ਕੇ ਵੀ ਮੁੜੇ ਹੋ ਕਦੇ? ਕੋਈ ਇੱਦਾਂ ਹੋਵੇ ਵੀ ਤੁਸੀਂ ਵੇਟ ਕਰਦੇ ਹੋ ਵੀ ਮੈਨੂੰ ਗਾਉਣ ਦਾ ਮੌਕਾ ਮਿਲੂਗਾ, ਨਾ ਮਿਲਿਆ ਹੋਵੇ ਅਤੇ ਵਾਪਸ ਆਏ ਹੋ ਖਰਚਾ ਕਰਕੇ?
ਹਾਂਜੀ ਹਾਂਜੀ ਭਾਜੀ, ਇੱਦਾਂ ਵੀ ਹੋਇਆ, ਬੜਾ ਨਿਰਾਸ਼ ਹੋਣਾ ਪੈਂਦਾ। ਤੁਹਾਨੂੰ ਦੱਸਿਆ ਵੀ ਵੀ ਸੈਡ ਹੋ ਜਾਂਦਾ ਮਨ, ਵੀ ਪਾਪਾ ਵੀ ਮੈਨੂੰ ਚਲੋ ਫਿਰ ਫਿਰ ਮੈਂ ਕਹਿ ਦਿੰਦੀ ਵੀ ਕੋਈ ਗੱਲ ਨਹੀਂ, ਵੀ ਕੱਲ੍ਹ ਦਾ ਟਾਈਮ ਆਊਗਾ ਆਪਣਾ।
ਅੱਜ ਕੱਲ੍ਹ ਪਲੇਟਫਾਰਮ ਵੀ ਬਣ ਰਹੇ ਨੇ, ਸ਼ੋਅ ਹੋ ਰਹੇ ਨੇ, ਚੈਨਲਾਂ 'ਤੇ ਵੀ, ਵੋਇਸ ਆਫ ਪੰਜਾਬ ਵਗੈਰਾ, ਉਹਦੇ ਵਿੱਚ ਵੀ ਕੋਈ ਪਾਰਟੀਸਪੇਟ ਨਹੀਂ ਕਰਿਆ ਜਾਂ ਕੋਈ ਸੋਚਿਆ ਅੱਗੇ?
ਭਾਜੀ, ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਸਾਰੀ ਖੇਡ ਹੁੰਦੀ ਹੈ ਪੈਸੇ ਦੀ। ਜਿਹਦੇ ਕੋਲ ਪੈਸਾ ਹੁੰਦਾ ਨਾ, ਉਹ ਸਭ ਕੁਝ ਕਰ ਲੈਂਦਾ ਗਾ, ਠੀਕ ਆ। ਜੇ ਤੁਸੀਂ ਜਿੱਦਾਂ ਆਡੀਸ਼ਨ ਦੀ ਗੱਲ ਕਰੀ ਆ, ਠੀਕ ਆ, ਵੀ ਜੇ ਮੈਂ ਸ਼ੋਅ ਵਗੈਰਾ ਤੇ ਵੀ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਾਂਦੀ ਹਾਂ, ਤਾਂ ਅਸੀਂ ਕਰਾ ਕੇ ਗੱਡੀ ਲੈ ਕੇ ਜਾਂਦੇ ਹਾਂ ਨਾ, ਉਹ ਵੀ ਪੈਸੇ ਵੀ ਮੇਰਾ ਡੈਡੀ ਇੰਨਾ ਵੀ ਹੈ ਨਹੀਂ ਗਾ ਵੀ ਅਸੀਂ ਕੰਮ ਕਰ ਲਾਂਗੇ, ਹੈ ਨਾ। ਵੀ ਪਾਪਾ ਤਾਂ ਮਿਹਨਤ ਕਰਦੇ ਆ ਮੇਰੇ, ਮੈਂ ਸ਼ੋਅ ਵਗੈਰਾ ਕਰਕੇ ਪੈਸੇ ਕਮਾ ਲੈਂਦੀ ਹਾਂ। ਬਸ ਇਹ ਗੱਲ ਹੁੰਦੀ ਹੈ ਵੀ ਸਾਰੀ ਖੇਡ ਜਿੰਨੀ ਵੀ ਮੈਂ ਕਹਿੰਦੀ ਹਾਂ ਵੀ ਦੁਨੀਆਂਦਾਰੀ ਹੈ, ਸਾਰੀ ਪੈਸੇ ਨਾਲ ਹੁੰਦੀ ਹੈ।
ਹੋਰ ਕਿੱਦਾਂ ਦੇ ਤੁਹਾਡੇ ਜਿਹੜੇ ਗਾਣੇ ਆਏ ਨੇ, ਕਿਹੜੇ ਕਿਹੜੇ ਗਾਣੇ ਨੇ ਉਹ ਸਾਡੇ?
ਹੋ ਜੱਟੀ ਬੁਲਬੁਲ ਵਰਗੀ ਵੇ ਤੇਰੇ ਤੇ ਮਰਦੀ, ਤੇਰੇ ਤੇ ਮਰਦੀ। ਜੱਟੀ ਬੁਲਬੁਲ ਵਰਗੀ ਵੇ ਤੇਰੇ ਤੇ ਮਰਦੀ, ਤੇਰੇ ਤੇ ਮਰਦੀ। ਤੇਰੀ ਖਾਤਰ ਵੇ ਸਜਣਾ, ਤੇਰੀ ਖਾਤਰ ਵੇ ਸਜਣਾ, ਤਲੀ ਤੇ ਜਿੰਦ ਤਰਦੀ, ਤਲੀ ਤੇ ਜਿੰਦ ਤਰਦੀ। ਜੱਟੀ ਬੁਲਬੁਲ ਵਰਗੀ ਵੇ ਤੇਰੇ ਤੇ ਮਰਦੀ, ਤੇਰੇ ਤੇ ਮਰਦੀ। ਹੋ ਨਾਗਮਣੀ ਵਾਂਗੂ ਰੱਖੀ ਸਾਂਭ ਕੇ ਜਵਾਨੀ, ਹੋ ਵੇ ਜੀ ਨਾ ਕਰਾ ਕੇ ਨੁਕਸਾਨ ਵੇ ਜਾਨੀ। ਹੋ ਡੰਗ ਮਾਰਦੀ ਟਿਕ ਟਿਕ ਕੱਟਾ ਪਾਰਦੀ, ਹੋ ਡੰਗ ਮਾਰਦੀ ਟਿਕ ਟਿਕ ਕੱਟਾ ਪਾਰਦੀ, ਮੈਂ ਛੱਡਦੀ ਨਾ ਕੱਚ ਮੁੰਡਿਆ। ਹੋ ਚੰਡੀਗੜ੍ਹ ਦੀ ਨਾਗਣ ਫਿਰੇ ਛੇੜਦਾ, ਤੂੰ ਬਚ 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 ਮੁੰਡਿਆ। ਹੋ ਚੰਡੀਗੜ੍ਹ ਦੀ ਨਾਗਣ ਫਿਰੇ ਛੇੜਦਾ, ਤੂੰ ਬਚ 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 ਮੁੰਡਿਆ। ਤੇ ਬਲਵੀਰੋ ਕਹਾਣੀ ਕਰਦੀ ਮਿੰਤਾਂ ਮਰ ਜਾਣੀ, ਸੁੱਚੇ ਦੇ ਫੜਕਣ ਢੋਲੇ ਮੋਢੇ ਤੇ ਬੰਦੇ ਖਾਣੀ। ਅੰਤ ਵੇਲਾ ਆ ਗਿਆ ਸੀ ਕੁੱਕਰ ਦੀ ਮਸ਼ੂਕ ਦਾ, ਵੇਖੀ ਕਿਤੇ ਦੱਬਦੀ ਨਾ, ਹੋ ਵੇਖੀ ਕਿਤੇ ਦੱਬਦੀ ਨਾ ਕੋੜਾ ਵੇ ਬੰਦੂਖ ਦਾ, ਸੁੱਚਿਆ ਵੇ ਦੱਬਦੀ ਨਾ ਕੋੜਾ ਵੇ ਬੰਦੂਖ ਦਾ।
ਇੱਕ ਮੈਂ ਸਾਰੇ ਜਿਵੇਂ ਮੇਰੇ ਵਰਗੇ ਹੈ ਨਾ ਬੱਚੇ ਆ, ਵੀ ਮੈਸੇਜ ਦੇਣਾ ਚਾਹੁੰਦੀ ਹਾਂ ਮੈਂ ਵੀ ਆਪਣੇ ਮਾਂ ਪਿਓ ਦੀ ਕਦਰ ਕਰਿਆ ਕਰੋ ਸਾਰੇ ਜਾਣੇ, ਵੀ ਮਾਂ ਬਿਨਾਂ ਤਾਂ ਕੋਈ ਤੁਹਾਨੂੰ ਪਤਾ ਵੀ ਕੋਈ ਨਹੀਂ ਹੁੰਦਾ, ਹੈ ਨਾ। ਅਤੇ ਮੈਂ ਉਹਨਾਂ ਲਈ ਇੱਕ ਥੋੜ੍ਹੀ ਲਾਈਨ ਸੁਣਾਉਣਾ ਚਾਹੁੰਦੀ ਹਾਂ, ਮਾਂ ਦੀ ਖਾਤਰ ਸੁਣਾਉਣਾ ਚਾਹੁੰਦੀ ਹਾਂ।
ਹੂੰ ਹੋ ਜੰਨਤ ਨੂੰ ਜਾਂਦੀਆਂ ਹੋ ਰਾਵਾਂ ਨੇ, ਹੇ ਰੱਬ ਦੀਆਂ ਖਾਸ ਅਤਾਵਾਂ ਨੇ। ਏ ਮਾਵਾਂ ਠੰਡੀਆਂ ਛਾਵਾਂ ਨੇ, ਮਾਵਾਂ ਠੰਡੀਆਂ ਛਾਵਾਂ ਨੇ, ਏ ਮਾਵਾਂ।
ਹੋ ਜਿਉਂਦੀ ਮਾਂ ਦੀ ਖਿਦਮਤ ਕਰ ਲੈ, ਹੋ ਨਾਲ ਮੁਰਾਦਾਂ ਝੋਲੀਆਂ ਭਰ ਲੈ। ਹੋ ਜਿਉਂਦੀ ਮਾਂ ਦੀ ਖਿਦਮਤ ਕਰ ਲੈ, ਹੋ ਨਾਲ ਮੁਰਾਦਾਂ ਝੋਲੀਆਂ ਭਰ ਲੈ। ਹੇ ਵੇਲਾ ਮੁੜ ਕੇ ਆਉਣਾ ਨਹੀਂ, ਕਿਸੇ ਹੋਰ ਨੇ ਲਾਡ ਲਡਾਉਣਾ ਨਹੀਂ। ਮਾਂ ਮੁੜ ਕੇ ਫੇਰਾ ਪਾਉਣਾ ਨਹੀਂ, ਮਾਵਾਂ ਠੰਡੀਆਂ ਛਾਵਾਂ ਨੇ ਹੇ ਮਾਵਾਂ।
ਤਾਂ ਸਾਰੇ ਜਣੇ ਆਪਣੀ ਆਪਣੀ ਮਾਂ ਦੀ ਕਦਰ ਕਰਿਆ ਕਰੋ, ਸਾਰੇ ਜਣੇ ਮਾਂ ਪਿਓ ਦਾ ਪਿਆਰ ਕਰੋ, ਮੇਰਾ ਇਹੀ ਕਹਿਣਾ ਸਾਰਿਆਂ ਨੂੰ।
ਦੇ ਨਾਲ ਕਿਸੇ ਨੇ ਪ੍ਰੋਗਰਾਮ ਲਵਾਉਣੇ ਆ ਜਾਂ ਤੁਹਾਨੂੰ ਕਿਸੇ ਨੇ ਆਪਣੇ ਕੋਈ ਹੋਰ ਪ੍ਰੋਗਰਾਮ ਹੁੰਦੇ ਆ ਤੁਹਾਨੂੰ ਬੁਲਾਉਣਾ, ਤਾਂ ਤੁਹਾਡੇ ਨਾਲ ਸੰਪਰਕ ਕਿੱਥੇ ਕਰ ਸਕਦਾ, ਕਿਵੇਂ ਕਰ ਸਕਦਾ, ਕਿੱਥੇ ਦਫ਼ਤਰ ਆਪਣਾ?
ਹਾਂਜੀ। ਹਾਂਜੀ ਭਾਜੀ, ਮੈਂ ਤੁਹਾਨੂੰ ਨੰਬਰ ਬੋਲ ਸਕਦੀ ਹਾਂ, ਵੈਸੇ ਮੇਰੇ ਪਾਪਾ ਨਾਲ ਗੱਲ ਕਰ ਸਕਦੇ ਸਾਰੇ। ਉੱਦਾਂ ਜਿੱਦਾਂ ਮੇਰੀ I D ਆ Tania Khan ਆਫੀਸ਼ੀਅਲ, ਅਤੇ ਉੱਤੇ ਅਸੀਂ ਨੰਬਰ ਵੀ ਦਿੱਤਾ ਹੋਇਆ ਗਾ ਵੀ ਕੋਈ ਵੀ ਗੱਲ ਕਰ ਸਕਦੇ ਸਾਡੇ ਨਾਲ। ਨੰਬਰ ਹੈਗਾ ਪਚਾਨਵੇਂ ਇੱਕ ਸਤੱਤਰ ਜ਼ੀਰੋ ਛਿਆਹਠ ਉਨਤਾਲੀ। ਮੈਂ ਦੁਬਾਰਾ ਫੇਰ ਰਿਪੀਟ ਕਰਦੀ ਹਾਂ, ਪਚਾਨਵੇਂ ਇੱਕ ਸਤੱਤਰ ਜ਼ੀਰੋ ਛਿਆਹਠ ਉਨਤਾਲੀ।
ਹੋ ਮੇਰੇ ਹੱਥਾਂ ਵਿੱਚ ਹੱਥ ਲੈ ਕੇ, ਹੋ ਮੈਨੂੰ ਜਾਨ ਵੀ ਆਪਣੀ ਕਹਿ ਕੇ, ਫਿਰ ਕੱਲਿਆਂ ਛੱਡ ਕੇ ਕਾਤੋਂ, ਫਿਰ ਕੱਲਿਆਂ ਛੱਡ ਕੇ ਕਾਤੋਂ ਮੇਰਾ ਸਾਸ ਕੋਨਾ ਵੇ। ਜੇ ਜਿੰਦ ਨਾਮ ਲਵਾਤੀ ਤੇਰੇ, ਤੇ ਮੈਨੂੰ ਕਿਉਂ ਤੜਫਾਉਣਾ ਵੇ। ਜੇ ਜਿੰਦ ਨਾਮ ਲਵਾਤੀ ਤੇਰੇ, ਤੂੰ ਮੈਨੂੰ ਕਿਉਂ ਤੜਫਾਉਣਾ ਵੇ। ਮੇਰੇ ਹੱਥਾਂ ਵਿੱਚ ਹੱਥ ਲੈ ਕੇ, ਮੈਨੂੰ ਜਾਨ ਵੀ ਆਪਣੀ ਕਹਿ ਕੇ, ਮੇਰੇ ਹੱਥਾਂ ਵਿੱਚ ਹੱਥ ਲੈ ਕੇ, ਹੋ ਮੈਨੂੰ ਜਾਨ ਵੀ ਆਪਣੀ ਕਹਿ ਕੇ, ਫਿਰ ਕੱਲਿਆਂ ਛੱਡ ਕੇ ਕਾਤੋਂ, ਫਿਰ ਕੱਲਿਆਂ ਛੱਡ ਕੇ ਕਾਤੋਂ ਮੇਰਾ ਸਾਸ ਕੋਨਾ ਵੇ। ਜੇ ਜਿੰਦ ਨਾਮ ਲਵਾਤੀ ਤੇਰੇ, ਤੂੰ ਮੈਨੂੰ ਕਿਉਂ ਤੜਫਾਉਣਾ ਵੇ। ਜੇ ਜਿੰਦ ਨਾਮ ਲਵਾਤੀ ਤੇਰੇ, ਤੂੰ ਮੈਨੂੰ ਕਿਉਂ ਤੜਫਾਉਣਾ ਵੇ।